Jvs times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਮੋਗਾ ਜ਼ਿਲ੍ਹਾ ਦੇ ਪਿੰਡ ਬੁੱਟਰ ਹਾਂ। ਸਭ ਨੂੰ ਪਤਾ ਕਿ ਪਿਛਲੀ ਦਿਨੀ ਜਿਹੜਾ ਬੁੱਗੀਪੁਰਾ, ਬੁੱਟਰ ਕਲਾਂ, ਅ, ਲੋਪੋ ਤੇ ਮੱਲੇਆਣਾ ਦੇ ਵਿੱਚ ਭਾਰੀ ਬਰਸਾਤ ਕਾਰਨ ਜਿਹੜੇ ਕਿਸਾਨ ਆ ਉਹਨਾਂ ਦੀ ਝੋਨੇ ਦੀ ਫਸਲ ਦਾ ਤੇ ਹਰੇ ਚਾਰੇ ਦਾ ਨੁਕਸਾਨ ਹੋਇਆ ਸੀ, ਜਿਸ ਤੋਂ ਬਾਅਦ ਡਿਜੀਟਲ ਮੀਡੀਆ ਤੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਨੇ। ਉਸ ਤੋਂ ਬਾਅਦ ਵੱਖ-ਵੱਖ ਪਾਰਟੀਆਂ ਦੇ ਇੱਥੇ ਲੀਡਰ ਪਹੁੰਚਦੇ ਨੇ, ਆਗੂ ਪਹੁੰਚਦੇ ਨੇ ਤੇ ਅ, ਜੇਕਰ ਸੰਤ ਸੀਚੇਵਾਲ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਉਹ ਵੀ ਪਹੁੰਚ ਕੇ ਗਏ ਨੇ। ਤੇ ਗੱਲ ਕਰਦੇ ਹਾਂ world wide famous Khalsa Aid ਦੀ। ਅੱਜ ਉਹਨਾਂ ਦੇ ਜਿਹੜੇ ਮੈਂਬਰ ਨੇ ਵੱਡੀ ਰਾਹਤ ਪਹੁੰਚਾਉਣ ਦੇ ਲਈ ਕਿਸਾਨਾਂ ਨੂੰ ਆਏ ਨੇ, ਜਿਨ੍ਹਾਂ ਦੇ ਵਿੱਚ ਅਠਾਹਠ ਪਰਿਵਾਰ ਆ ਬੁੱਟਰ ਕਲਾਂ ਦੇ, ਜਿਨ੍ਹਾਂ ਦੇ ਵਿੱਚ ਹਰਾ ਚਾਰਾ ਜਿਹੜਾ ਉਹਨਾਂ ਦਾ ਪ੍ਰਭਾਵਿਤ ਹੋਇਆ ਸੀ, ਉਸ ਦੀ ਮਦਦ ਦੇ ਲਈ ਇੱਥੇ ਪਹੁੰਚੇ ਆ। ਹੋਰ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਪਹੁੰਚ ਰਹੇ ਆ ਔਰ ਜਿਹੜੀ ਪਨੀਰੀ ਵੀ ਅ, ਖਰਾਬ ਹੋ ਗਈ ਸੀ ਉਸ ਦੇ ਲਈ ਵੀ ਅਸੀਂ ਗੱਲ ਕੀਤੀ ਆਫ the record ਇੱਥੋਂ ਜਿਹੜੇ ਅੰਮ੍ਰਿਤਸਰ ਤੋਂ ਦਵਿੰਦਰਪਾਲ ਸਿੰਘ ਜੀ ਖਾਲਸਾ ਏਡ ਦੇ ਮੈਂਬਰ ਨੇ, ਉਹਨਾਂ ਦੇ ਨਾਲ ਕਿ ਜਦੋਂ ਤੱਕ ਜਿਹੜੀਆਂ ਸੇਵਾਵਾਂ ਏ ਅਸੀਂ ਓਨਾ ਟਾਈਮ ਰਵਾਂਗੇ ਇੱਥੇ, ਸੇਵਾਵਾਂ ਦੇਵਾਂਗੇ ਜਦੋਂ ਤੱਕ ਕਿਸਾਨਾਂ ਦਾ ਜਿਹੜਾ ਹੱਲ ਨਹੀਂ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੋਗਾ ਜ਼ਿਲ੍ਹਾ ਦੇ ਪਿੰਡ ਬੁੱਟਰ ਵਿੱਚ ਖੜ੍ਹੇ ਹਾਂ, ਜਿੱਥੇ ਪਿਛਲੇ ਦਿਨੀ ਭਾਰੀ ਬਰਸਾਤ ਹੋਣ ਕਰਕੇ ਮੀਂਹ ਦਾ ਬਹੁਤ ਪਾਣੀ ਇਕੱਠਾ ਹੋਇਆ ਸੀ, ਜਿੱਥੇ ਸਭ ਤੋਂ ਵੱਧ ਨੁਕਸਾਨ ਜੇ ਆਪਾਂ ਜਿਹੜੀ ਰੋਜ਼ ਚੀਜ਼ ਵਰਤੋਂ ਵਿੱਚ ਆਉਂਦੀ ਆ ਉਹ ਪੱਠੇ ਆਉਂਦੇ, ਪਸ਼ੂਆਂ ਦਾ ਚਾਰਾ ਜਿਹੜਾ ਬਿਲਕੁਲ ਖਤਮ ਹੋ ਗਿਆ ਸੀ ਕਈ ਪਰਿਵਾਰਾਂ ਦਾ, ਤੇ ਬਾਕੀ ਝੋਨੇ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਵਾ। ਤੇ ਅਸੀਂ ਸਾਡੀ ਟੀਮ ਨੇ ਆਣ ਕੇ ਇੱਥੇ ਅਸੈਸਮੈਂਟ ਕੀਤੀ ਆ ਗਰਾਊਂਡ ਤੇ ਆਣ ਕੇ, ਤੇ ਅਸੀਂ ਸਭ ਤੋਂ ਪਹਿਲਾਂ ਜ਼ਰੂਰਤ ਸਮਝੀ ਆ ਵੀ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਕੀਤਾ ਜਾਵੇ। ਉਸ ਤੋਂ ਬਾਅਦ ਜਿਹੜੀਆਂ ਇੱਥੇ ਪਨੀਰੀ ਦਾ ਪ੍ਰਬੰਧ ਕੀਤਾ ਜਾਵੇ, ਜਿਹੜੀ ਵੀ ਪਨੀਰੀ ਇੱਥੇ ਅੱਗੇ ਲੱਗ ਰਹੀ ਆ ਜਾਂ ਇੱਕ ਸੌ ਪੰਦਰਾਂ ਸੌ ਨੌ ਆ ਜਾਂ ਇੱਕ ਸੌ ਛੱਬੀ ਆ, ਜਿਹੜੀ ਵੀ ਪਨੀਰੀ ਦੀ ਲੋੜ ਹੋਈ ਉਹ ਪਨੀਰੀ ਦਾ ਪ੍ਰਬੰਧ ਵੀ ਅਸੀਂ ਕਰਕੇ ਤੇ ਦੁਬਾਰਾ ਇਹਨਾਂ ਪਿੰਡਾਂ ਵਿੱਚ ਆਵਾਂਗੇ। ਅਜੇ ਪੈਲੀਆਂ ਦੇ ਕਈਆਂ ਖੇਤਾਂ ਦੇ ਵਿੱਚ ਅਜੇ ਵੀ ਪਾਣੀ ਖੜ੍ਹਾ ਵਾ, ਉੱਥੇ ਜਿੱਦਾਂ ਕਿਸੇ ਦੀ ਲੋੜ ਮੁਤਾਬਕ ਉੱਥੇ ਪੱਖੇ ਵੀ ਲੈ ਕੇ ਆਏ ਆ ਤੇ ਪੱਖੇ ਪਾਣੀ ਵਾਲੇ ਚੱਲ ਰਹੇ ਆ।
ਸਰ, ਕਿੰਨੇ ਕਿਸਾਨ ਆ ਜਿਹੜੇ ਅਹ, ਪੀੜਤ ਪਾਏ ਗਏ ਮੀਂਹ ਕਰਕੇ?
ਇਸ ਪਿੰਡ ਦੇ ਵਿੱਚ ਜਿਹੜੇ ਆ ਅਠਾਹਠ ਤੋਂ ਸੱਤਰ ਪਰਿਵਾਰ ਆ ਜਿਨ੍ਹਾਂ ਨੂੰ ਹਰੇ ਚਾਰੇ ਦੀ ਜ਼ਰੂਰਤ ਆ, ਤੇ ਉਹਨਾਂ ਵਾਸਤੇ ਅੱਜ ਅਸੀਂ ਹਰਾ ਚਾਰਾ ਇੱਥੇ ਲੈ ਕੇ ਆਏ ਆ। ਬਾਕੀ ਝੋਨੇ ਦਾ ਨੁਕਸਾਨ ਤੇ ਜਿਹੜਾ ਹਜ਼ਾਰਾਂ ਏਕੜ ਦੇ ਵਿੱਚ ਹੋਇਆ ਵਾ।
ਔਰ ਇਸ ਤੋਂ ਬਾਅਦ ਕਿਹੜੇ ਕਿਹੜੇ ਪਿੰਡ ਆ ਜਿੱਥੇ ਤੁਹਾਡੇ ਵੱਲੋਂ ਸੇਵਾਵਾਂ ਦਿੱਤੀਆਂ ਜਾਣੀਆਂ?
ਇਸ ਤੋਂ ਬਾਅਦ ਅੱਗੇ ਇੱਕ ਪਿੰਡ ਡਾਂਗਰੀ ਆਉਂਦਾ ਵਾ, ਉੱਥੇ ਜਿਹੜਾ ਵਾ ਨੁਕਸਾਨ ਹੋਇਆ ਵਾ ਇਹ ਹਰੇ ਚਾਰੇ ਦਾ, ਉੱਥੇ ਅਸੀਂ ਚਾਰੇ ਦੀ ਵੰਡ ਕਰਨੀ ਆ। ਇਹਦੇ ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵੀ ਝੋਨੇ ਦੀ ਪਨੀਰੀ ਕਿਸੇ ਵੀ ਪਿੰਡ, ਅੱਠ ਤੋਂ ਦਸ ਪਿੰਡ ਜਿੰਨਾ ਚ ਆਇਆ, ਕਿਸੇ ਨੂੰ ਵੀ ਪਨੀਰੀ ਦੀ ਜ਼ਰੂਰਤ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਅਸੀਂ ਉਹਨਾਂ ਨੂੰ ਜਿਹੜੀ ਵੈਰਾਈਟੀ ਸਾਡੇ ਕੋਲ ਅਵੇਲੇਬਲ ਹੋਊਗੀ, ਅਸੀਂ ਉਹ ਵੈਰਾਈਟੀ ਉਹਨਾਂ ਨੂੰ ਜ਼ਰੂਰ ਲੈ ਕੇ ਇੱਥੇ ਉਹਨਾਂ ਦੇ ਪਿੰਡ ਪਹੁੰਚਾਵਾਂਗੇ। ਖੇਤ ਤੱਕ ਪਹੁੰਚਾਉਣ ਦਾ ਅਸੀਂ ਕਹਿੰਦੇ ਹਾਂ ਵੀ ਅਸੀਂ ਪੈਲੀਆਂ ਤੱਕ ਪਨੀਰੀ ਪਹੁੰਚਾ ਕੇ ਦੇਵਾਂਗੇ। ਝੋਨੇ ਤੋਂ ਬਗੈਰ ਜੇ ਇਹ ਮੀਂਹ ਨਾਲ, ਭਾਰੀ ਮੀਂਹ ਨਾਲ ਨੁਕਸਾਨ ਹੋਇਆ, ਪਰ ਪਨੀਰੀ ਤੋਂ ਬਗੈਰ ਨਹੀਂ ਕਿਸੇ ਨੂੰ ਰਹਿਣ ਦੇਣਾ, ਪਨੀਰੀ ਹਰ ਇੱਕ ਤੱਕ ਪਹੁੰਚੂਗੀ। ਤੇ ਜਿਨ੍ਹਾਂ ਵੀਰਾਂ ਕੋਲ ਅਜੇ ਪਨੀਰੀ ਖੜ੍ਹੀ ਹੈਗੀ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵਾਹਿਓ ਨਾ, ਇੱਕ ਦੋ ਦਿਨਾਂ ਦੀ ਹੋਰ ਵੇਟ ਕਰਿਓ। ਇਹ ਪਨੀਰੀ ਅਸੀਂ ਇੱਥੇ ਪਿੰਡ ਵਿੱਚ ਲੈ ਕੇ ਵੰਡ ਕੇ ਉਹਨਾਂ ਦੀ ਪਨੀਰੀ ਵੀ ਇੱਥੇ ਵਰਤੋਂ ਵਿੱਚ ਆਊਗੀ।
ਜੀ, ਅਹ ਇੱਥੇ ਜਿਹੜੇ ਵੱਖ-ਵੱਖ ਕਹੀਏ ਕਿ ਆਗੂ ਨੇ ਪਿੰਡ ਦੇ ਮੋਹਤਬਰ ਬੰਦੇ ਨੇ, ਉਹਨਾਂ ਦਾ ਕਹਿਣਾ ਕਿ ਜਿਹੜੇ ਐਨ ਆਰ I ਵੀ ਮਦਦ ਕਰ ਰਹੇ ਨੇ, ਕਿਸ ਤਰ੍ਹਾਂ ਦਾ ਸਹਿਯੋਗ ਆ ਪਿੰਡ ਦਾ?
ਇਸ ਪਿੰਡ ਦੇ ਜਿਹੜੇ ਐਨ ਆਰ I ਵੀਰਾਂ ਨੇ ਇਸ ਪਿੰਡ ਨੂੰ ਲੋਕਲ ਸਹਿਯੋਗ ਕੀਤਾ ਵਾ, ਜਿਹੜੇ ਜਿਹੜੇ ਵੀ ਪਿੰਡ ਦੇ ਵਿੱਚੋਂ ਗਏ ਆ, ਉਹਨਾਂ ਨੇ ਵੀ ਇਹਨਾਂ ਕਿਸਾਨਾਂ ਨੂੰ ਇੱਕ ਜਿਹੜੀ ਜਮ੍ਹਾਂਬੰਦੀ ਰਾਸ਼ੀ ਦਿੱਤੀ ਆ, ਤਾਂ ਕਿ ਜਿਹੜੇ ਹੁਣ ਇੱਕ ਦੂਜੇ ਦੀ ਬਾਂਹ ਫੜ ਕੇ ਤੇ ਅਗਾਂਹ ਆਪਾਂ ਅੱਗੇ ਇਸ ਦਾ ਕਰ ਸਕੀਏ।
ਪਰ ਮੈਂ ਚਾਹੁੰਦਾ ਕਿ ਦਵਿੰਦਰ ਜੀ, ਇੱਕ ਵਾਰੀ ਆਪਣਾ ਸੰਪਰਕ ਨੰਬਰ ਜ਼ਰੂਰ ਦੇ ਦਿਓ, ਕਿਉਂਕਿ ਅ, ਵੱਖ-ਵੱਖ ਲੋਕਾਂ ਤੱਕ ਇਹ ਗੱਲ ਪਹੁੰਚਣੀ ਹੈ ਜੀ।
ਹਾਂਜੀ, ਮੇਰਾ ਸੰਪਰਕ ਨੰਬਰ ਹੈ ਅਠਾਸੀ ਸੱਤ ਚੌਵੀ ਚੌਵੀ ਛਿਆਸੀ ਨੌ। ਦੁਬਾਰਾ ਮੈਂ ਬੋਲ ਦੇਣਾ ਵਾ, ਅਠਾਸੀ ਸੱਤ ਚੌਵੀ ਚੌਵੀ ਛਿਆਸੀ ਨੌ।
ਦਵਿੰਦਰ ਜੀ, ਜਾਂਦੇ ਜਾਂਦੇ ਕੁਝ ਸੇਵਾਵਾਂ ਜਿਹੜੀਆਂ ਨਵੇਂ ਲੋਕ ਜੁੜਨਗੇ ਅ, ਜੋ ਖਾਲਸਾ ਏਡ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦਾ ਜ਼ਿਕਰ ਵੀ ਜ਼ਰੂਰ ਕਰੋ।
ਹਾਂਜੀ, ਖਾਲਸਾ ਏਡ ਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਸੇਵਾਵਾਂ, ਛੇ ਤੋਂ ਸੱਤ ਪ੍ਰੋਜੈਕਟ ਜਿਹੜੇ ਸਾਡੇ ਕੰਟੀਨਿਊ ਚੱਲਦੇ ਆ, ਜਿਹਦੇ 'ਚ ਬਾਇਓਡਾਇਵਰਸਿਟੀ ਆ, ਕਿਸਾਨਾਂ ਤੇ ਅਸੀਂ ਇੱਕ ਸਾਂਝੀ ਖੇਤੀ ਪ੍ਰੋਗਰਾਮ ਸ਼ੁਰੂ ਕੀਤਾ ਵਾ ਬਠਿੰਡੇ ਡਿਸਟ੍ਰਿਕਟ ਵਿੱਚ, ਜਿਹਦੇ 'ਚ ਬਹੁਤ ਛੋਟੇ ਜ਼ਿਮੀਂਦਾਰਾਂ ਨੂੰ ਅਸੀਂ ਜਿਹੜੇ ਆ ਪੰਜ ਤੋਂ ਸੱਤ ਜਿਹੜੇ ਆ ਸੰਦ ਲੈ ਕੇ ਦਿੱਤੇ ਆ ਜ਼ਮੀਨ ਵਾਹੁਣ ਵਾਸਤੇ, ਤਾਂ ਕਿ ਉਹ ਆਪਣਾ ਗੁਜ਼ਾਰਾ ਜਿਹੜਾ ਵਾ ਉਹਦੇ ਨਾਲ ਕਰ ਸਕਣ। ਅੱਜ ਕੱਲ੍ਹ ਛੋਟੇ ਜ਼ਿਮੀਂਦਾਰਾਂ ਕੋਲ ਪੰਜਾਹ ਹਾਰਸ ਪਾਵਰ ਜਾਂ ਸੱਠ ਹਾਰਸ ਪਾਵਰ ਦਾ ਟਰੈਕਟਰ ਲੈਣਾ ਦੋ ਕਿੱਲਿਆਂ ਵਾਲੇ ਦੇ ਵੱਸ ਦੀ ਗੱਲ ਨਹੀਂ, ਤੇ ਉਹ ਜ਼ਮੀਨ ਵੇਚਣ ਲਈ ਮਜਬੂਰ ਹੋ ਗਿਆ। ਛੋਟਾ ਜ਼ਿਮੀਂਦਾਰ ਇੰਨੇ ਵੱਡੇ ਸੰਦ ਰੱਖ ਨਹੀਂ ਸਕਦਾ ਤੇ ਉਹ ਜ਼ਮੀਨ ਵੇਚਣ ਲਈ ਮਜਬੂਰ ਹੋ ਗਿਆ। ਇਹ ਜਿਹੜੀ ਇਹ ਖੇਤੀ ਆ, ਇੱਕ ਲਾਹੇਵੰਦ ਧੰਦਾ ਸੀ। ਬਾਬੇ ਨਾਨਕ ਨੇ ਖੇਤੀ ਕੀਤੀ ਸੀ, ਤੇ ਇਹਨੂੰ ਲਾਹੇਵੰਦ ਧੰਦਾ ਕਿਹਾ ਸੀ, ਪਰ ਅੱਜ ਇਹ ਘਾਟੇ ਦਾ ਸੌਦਾ ਹੋ ਗਿਆ ਵਾ, ਉਹ ਮਹਿੰਗੀ ਮਸ਼ੀਨਰੀ ਕਰਕੇ ਹੋ ਗਿਆ ਵਾ। ਤੇ ਅਸੀਂ ਬਾਕੀ ਜਥੇਬੰਦੀਆਂ ਨੂੰ, ਸੰਗਤਾਂ ਨੂੰ ਸਹਿ- ਅਪੀਲ ਕਰਦੇ ਹਾਂ ਕਿ ਤੁਸੀਂ ਇਕੱਠੇ ਹੋ ਕੇ ਸਾਨੂੰ ਦੱਸੋ, ਅਸੀਂ ਇੱਦਾਂ ਦੇ ਪ੍ਰੋਜੈਕਟ ਜਿਹੜੇ ਪੰਜਾਬ ਦੇ ਬਾਕੀ ਪਿੰਡਾਂ ਵਿੱਚ ਵੀ ਲੈ ਕੇ ਜਾਣੇ ਆ, ਤਾਂ ਕਿ ਖੇਤੀ ਜਿਹੜਾ ਵਾ ਉਹ ਆਪਾਂ ਘਾਟੇ ਦਾ ਸੌਦਾ ਨਹੀਂ ਰੱਖਣਾ।
ਅੱਜ ਕਿੰਨੇ ਪਿੰਡਾਂ ਦੇ ਵਿੱਚ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਖਾਲਸਾ ਏਡ?
ਅੱਜ ਸਾਡੀਆਂ ਤਿੰਨ ਪਿੰਡਾਂ ਦੇ ਵਿੱਚ, ਦੋਵਾਂ ਪਿੰਡਾਂ ਦੇ ਵਿੱਚ ਚਾਰ ਆ, ਇੱਕ ਪਿੰਡ ਦੇ ਵਿੱਚ ਸਾਡਾ ਜਿਹੜਾ ਪਾਣੀ ਦਾ ਚੱਲ ਰਿਹਾ ਵਾ। ਉਸ ਤੋਂ ਬਾਅਦ ਜਦੋਂ ਇਹ ਪਾਣੀ ਦਾ ਕੰਮ ਖਤਮ ਹੋਊਗਾ ਤੇ ਫਿਰ ਅਸੀਂ ਪਨੀਰੀ ਦਾ ਜਿੰਨਾ ਜਿੰਨਾ ਨੂੰ ਵੀ ਲੋੜ ਹੋਊਗੀ, ਜਿੰਨੇ ਪਿੰਡਾਂ ਤੋਂ ਰਿਕੁਐਸਟ ਆਊਗੀ, ਸਾਰੇ ਪਿੰਡਾਂ 'ਚ ਜਾਊਗੀ। ਸਾਡੀ ਟੀਮ ਇੱਥੇ ਹੀ ਆ ਜੇ ਝੋਨਾ ਲੱਗਣ ਤੱਕ ਉਹ ਇਹਨਾਂ ਪਿੰਡਾਂ ਦੇ ਵਿੱਚ ਹੀ ਰਹੂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਜਿੰਦਰ ਸਿੰਘ ਪਿੰਦਾ ਫੌਜੀ ਜੀ। ਮੈਂ ਇਸ ਟਾਈਮ ਜੀ ਅ, ਪਿੰਡ ਦੇ ਵਿੱਚ ਇੱਕ ਸਰਪੰਚੀ ਤੌਰ ਤੇ ਜ਼ਿੰਮੇਵਾਰੀ ਨਿਭਾ ਰਿਹਾ। ਅਸੀਂ ਖਾਲਸਾ ਏਡ ਦਾ ਇੱਥੇ ਸਾਡੇ ਪਿੰਡ ਦੇ ਵਿੱਚ ਜੋ ਆ ਕੇ ਕਿਸਾਨਾਂ ਦਾ ਹਾਲ ਚਾਲ ਪੁੱਛਿਆ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਕਿਸਾਨਾਂ ਦੀ ਫਸਲ ਮੀਂਹ ਦੇ ਕਾਰਨ ਖਰਾਬ ਹੋ ਚੁੱਕੀ ਹੈ, ਹਜ਼ਾਰਾਂ ਏਕੜ ਝੋਨਾ ਖਰਾਬ ਹੋ ਚੁੱਕਿਆ ਹੈ, ਪਰ ਇਹ ਸਾਡੇ ਵਿਚਕਾਰ ਹਰੇ ਚਾਰੇ ਦੀ ਸਮੱਸਿਆ ਖਤਮ ਕਰਨ ਲਈ ਸਾਡੇ ਕੋਲ ਪਸ਼ੂਆਂ ਦਾ ਅਚਾਰ ਲੈ ਕੇ ਪਹੁੰਚੇ ਨੇ। ਸਾਡੇ ਪਿੰਡ ਦੇ ਬਹੁਤ ਸਾਰੇ ਵੀਰ ਵੀ ਸਾਡਾ ਸਾਥ ਦੇ ਰਹੇ ਨੇ, ਜਿਵੇਂ ਕਿ ਇੱਕ ਵੀਰ ਸਾਡਾ ਰਿਚੀ ਆਸਟ੍ਰੇਲੀਆ ਤੇ ਜੱਸੂ ਕੈਨੇਡਾ, ਉਹਨਾਂ ਨੇ ਤਿੰਨ ਲੱਖ ਰੁਪਏ ਕਿਸਾਨਾਂ ਦੀ ਮਦਦ ਵਾਸਤੇ ਭੇਜਿਆ ਹੈ। ਤੇ ਅੱਜ ਸਾਡੇ ਵਿਚਕਾਰ ਗਿਆਰਾਂ ਹਜ਼ਾਰ ਰੁਪਏ ਸ਼੍ਰੋਮਣੀ ਭਗਤ ਭਗਤ ਗੁਰੂ ਰਵਿਦਾਸ ਜੀ ਮਹਾਰਾਜ ਵੱਲੋਂ ਗਿਆਰਾਂ ਹਜ਼ਾਰ ਰੁਪਏ ਦੀ ਭੇਟਾ ਸਾਨੂੰ ਇਹ ਇਹਨਾਂ ਨੇ ਦਿੱਤੀ ਹੈ। ਅਸੀਂ ਐਨ ਆਰ I ਵੀਰਾਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪੰਚਾਇਤਾਂ ਵੀ ਇਸ ਦਾ ਸਹਿਯੋਗ ਕਰ ਰਹੀਆਂ ਨੇ। ਸਾਡੇ ਕੋਲ ਪਨੀਰੀ ਦਾ ਪ੍ਰਬੰਧ ਤਕਰੀਬਨ ਹੋ ਹੀ ਚੁੱਕਿਆ ਹੈ, ਪਰ ਪਨੀਰੀ ਪੱਟਣ ਵਾਸਤੇ ਲੇਬਰ ਨਹੀਂ ਮਿਲ ਰਹੀ।
ਅਸੀਂ ਪਿੰਡ ਦੇ ਜੋ ਗਰੀਬ ਪਰਿਵਾਰ ਨੇ, ਮਜ਼ਦੂਰੀ ਦਾ ਕਿੱਤਾ ਕਰਦੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਓ ਆਪਾਂ ਕਿਸਾਨਾਂ ਦਾ ਸਾਥ ਦਈਏ। ਜਿਹੜੀ ਸਮੱਸਿਆ ਪਨੀਰੀ ਪੱਟਣ ਦੇ ਵਿੱਚ ਹੋ ਰਹੀ ਜਾਂ ਝੋਨਾ ਲਾਉਣ ਦੇ ਵਿੱਚ ਦੁਬਾਰਾ ਆ ਰਹੀ ਹੈ ਸਾਨੂੰ, ਉਸ ਸਮੱਸਿਆ ਤੋਂ ਸਾਨੂੰ ਛੁਟਕਾਰਾ ਮਿਲ ਸਕੇ। ਠੀਕ ਹੈ ਜੀ। ਤੇ ਖਾਲਸਾ ਏਡ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ, ਛੋਟੇ ਬੁੱਟਰ ਤੋਂ ਚੇਅਰਮੈਨ ਸਾਹਿਬ ਵੀ ਖੜੇ ਨੇ, ਇਹਨਾਂ ਤੋਂ ਵੀ ਤੁਸੀਂ ਜਾਣਕਾਰੀ।
ਜੀ ਬਿਲਕੁਲ, ਆਪਾਂ ਜ਼ਰੂਰ ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਜੇਕਰ ਪੰਚਾਇਤਾਂ ਦੀ ਗੱਲ ਕਰੀਏ, ਉਸ ਤੋਂ ਬਾਅਦ ਵੱਖ-ਵੱਖ ਜਦੋਂ ਇੱਥੇ ਕਹਿੰਦੇ ਕਿ ਇਹ ਚੀਜ਼ ਹੁੰਦੀ ਆ ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਇੱਥੇ ਆ ਕੇ ਬਿਆਨ ਦਿੰਦੇ ਨੇ, ਆਮ ਆਦਮੀ ਪਾਰਟੀ ਤੋਂ ਵੀ ਵਿਧਾਇਕ ਪਹੁੰਚਦੇ ਨੇ, ਕੀ ਉਹਨਾਂ ਨੇ ਜਿਹੜਾ ਕੀਤਾ?
ਹਾਂਜੀ, ਦੇਖੋ ਜੀ, ਇੱਥੇ ਵਿਧਾਇਕ ਵੀ ਸਾਡੇ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਜਿਹੜੇ ਐਮ ਐਲ ਏ ਨੇ ਸਾਡੇ ਨਿਹਾਲ ਸਿੰਘ ਵਾਲੇ ਹਲਕੇ ਤੋਂ, ਉਹ ਵੀ ਪਹੁੰਚੇ ਨੇ। ਵੱਖ-ਵੱਖ ਪਾਰਟੀਆਂ ਦੇ ਹੋਰ ਵੀ ਅਹੁਦੇਦਾਰ ਪਹੁੰਚੇ ਸਨ ਤੇ ਸੰਤ ਬਲਵੀਰ ਸਿੰਘ ਦੀ ਸੀਚੇਵਾਲ, ਹਾਂ, ਉਹ ਵੀ ਸਾਡੇ ਕੋਲ ਪਹੁੰਚੇ। ਉਹਨਾਂ ਨੇ ਆ ਕੇ ਸਾਨੂੰ ਹੁਣ ਪਨੀਰੀ ਦਾ ਵੀ ਪ੍ਰਬੰਧ ਕਰਕੇ ਦਿੱਤਾ ਹੈ। ਅੱਜ ਉਹਨਾਂ ਨੇ ਸਾਨੂੰ ਹਰ ਤੌਰ ਤੇ ਮਦਦ ਕਰਨ ਵੱਲ ਵਾਸਤੇ ਆਖਿਆ ਹੈ। ਤੇ ਕੁਛ ਟੀਮਾਂ ਵਿਭਾਗਾਂ ਤੋਂ ਸੱਦੀਆਂ ਗਈਆਂ ਸੀ, ਪਾਣੀ ਦੀ ਸਮੱਸਿਆ ਆਈ ਸੀ, ਨਹਿਰ ਨੂੰ ਚੌੜੀ ਕਰਨ ਵਾਸਤੇ ਵੀ ਆਖਿਆ, ਹਾਂ ਸੇਮ ਨੂੰ, ਸੌਰੀ ਸੇਮ ਨੂੰ ਚੌੜੀ ਕੀਤਾ ਜਾਵੇਗਾ। ਤੇ ਹੋਰ ਜੋ ਕਿਸਾਨਾਂ ਦੀਆਂ ਸਮੱਸਿਆਵਾਂ, ਮੌਕੇ ਤੇ ਸਾਰੇ ਅਫਸਰ ਸਾਹਿਬਾਨ ਆਏ ਹੋਏ ਸੀ, ਸਾਰਿਆਂ ਨੂੰ ਦੱਸਿਆ ਗਿਆ ਹੈ, ਉਹਨਾਂ ਸਮੱਸਿਆਵਾਂ ਦਾ ਵੀ ਹੱਲ ਹੋ ਜਾਵੇਗਾ। ਤੇ ਕੱਲ੍ਹ ਪ੍ਰਸ਼ਾਸਨ ਨੇ ਸਾਡੇ ਕੋਲ ਪਟਵਾਰੀ ਸਾਹਿਬ ਭੇਜੇ ਸੀ, ਤਕਰੀਬਨ ਜਿਨ੍ਹਾਂ ਦਾ ਝੋਨੇ ਦਾ ਨੁਕਸਾਨ ਹੋਇਆ ਕਿਸਾਨਾਂ ਦਾ ਤੇ ਫਸਲਾਂ ਦੀ ਗਰਦੌਰੀ ਹੋ ਚੁੱਕੀ ਹੈ। ਤੇ ਅਸੀਂ ਕਿਸਾਨ ਸਰਕਾਰ ਅੱਗੇ ਇਹੀ ਬੇਨਤੀ ਮੰਗ ਰੱਖਦੇ ਹਾਂ, ਅਸੀਂ ਉਹਨਾਂ ਨੂੰ ਸਰਕਾਰ ਨੂੰ ਮੰਗ ਪੱਤਰ ਵੀ ਦਿੱਤਾ ਹੈ, ਪੰਚਾਇਤਾਂ ਦਾ ਮਤੇ ਵੀ ਪਾ ਕੇ ਦਿੱਤੇ ਨੇ ਕਿ ਕਿਸਾਨਾਂ ਦਾ ਜੋ ਨੁਕਸਾਨ ਹੋ ਚੁੱਕਿਆ ਹੈ ਉਹਦੀ ਭਰਪਾਈ ਕੀਤੀ ਜਾਵੇ ਤਾਂ ਕਿ ਜੇ ਕਿਸਾਨ ਦੁਬਾਰਾ ਫਿਰ ਖੁਸ਼ਹਾਲ ਹੋ ਸਕੇ।
ਖਾਲਸਾ ਏਡ ਜੀ ਜਿੱਥੇ ਵੀ ਕੋਈ ਦੁੱਖ ਤਕਲੀਫ ਆਉਂਦੀ ਆ, ਉੱਥੇ ਪਹੁੰਚਦੀ ਆ। ਸਾਡੇ ਪਿੰਡ ਵੀ ਇਹ ਪਹੁੰਚੇ ਆ, ਇਹਨਾਂ ਦਾ ਧੰਨਵਾਦ ਆ। ਇਹ ਪਹਿਲਾਂ ਸਰਵੇ ਕਰਕੇ ਗਏ ਆ। ਨੁਕਸਾਨ ਸਾਡੇ ਘੱਟੋ ਘੱਟ ਤਿੰਨ ਹਜ਼ਾਰ ਏਕੜ ਦਾ ਹੈਗਾ ਜੀ, ਤੇ ਅੱਜ ਇਹ ਜਿਹੜੇ ਹੈਗੇ ਆ ਅਚਾਰ ਲੈ ਕੇ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ
ਕਿੰਨੇ ਕਿਸਾਨ ਜਿਹੜੇ ਪੀੜਤ ਪਾਏ ਗਏ ਜੀ ਫਸਲਾਂ ਦੇ ਵਿੱਚ?
ਹਾਂ। ਮੰਨ ਲਓ ਦੇਖੋ ਜੀ, ਹੁਣ ਤਿੰਨ ਹਜ਼ਾਰ ਤਿੰਨ ਹਜ਼ਾਰ ਏਕੜ ਦੇ ਕਰੀਬ ਸਾਡਾ ਨੁਕਸਾਨ ਹੋਇਆ ਤੇ ਉਹ ਸਾਰੇ ਪੀੜਤ ਹੀ ਨੇ। ਉਹਨਾਂ ਦਾ ਘੱਟੋ
ਸਰਕਾਰ ਨੂੰ ਕੋਈ ਮੰਗ ਕਰਨੀ ਚਾਹੁੰਦੇ ਹੋ?
ਸਰਕਾਰ ਤਾਂ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਜੀ। ਜਿਵੇਂ ਹੁਣ ਮੰਨ ਲਓ ਖਾਲਸਾ ਏਡ ਨੇ ਕੀਤੀ ਹੈ, ਸਾਡਾ ਪਿੰਡ ਵੀ ਇਸ ਕੰਮ ਦੇ ਮੂਹਰੇ ਆਵੇ, ਅੱਗੇ ਵੀ ਆਉਂਦਾ ਰਿਹਾ। ਅਸੀਂ ਜਦੋਂ ਪਾਸੇ ਆਸੇ ਨੁਕਸਾਨ ਹੁੰਦਾ ਸੀ, ਸਾਡਾ ਪਿੰਡ ਉਦੋਂ ਵੀ ਪਹੁੰਚਦਾ ਸੀਗਾ ਜੀ। ਅਸੀਂ ਪਿੰਡ ਦੇ ਤੌਰ ਤੇ ਵੀ ਕਰਾਂਗੇ, ਸਾਡੇ ਐਨ ਆਰ ਆਈ ਭਰਾ ਵੀ ਕਰ ਰਹੇ ਆ, ਜਿੰਨੀ ਵੱਧ ਤੋਂ ਵੱਧ ਮਦਦ ਹੁੰਦੀ ਹੈ, ਤੇ ਜਿੰਨੇ ਵੀ ਜੋ ਵੀ ਜਿੰਨੇ ਜੋਗਾ ਹੈਗਾ ਸਾਰਾ ਲੱਗਿਆ ਵਾ ਜੀ ਇਸ ਕੰਮ 'ਚ।
ਇਹ ਖਾਲਸਾ ਏਡ ਵਾਲਿਆਂ ਦਾ ਅੱਗੇ ਵੀ ਆਉਂਦੇ ਆ ਤੇ ਬਹੁਤ ਤਕੜਾ ਮਦਦ ਕਰਦੇ ਇਹ, ਤੇ ਧੰਨਵਾਦ ਇਹਨਾਂ ਦੇ।
ਜੀ।
ਤੇ ਸਾਡੇ ਤਾਂ ਬਹੁਤ ਵੱਡਾ ਨੁਕਸਾਨ ਹੋਇਆ, ਪੈਲੀਆਂ ਬਹੁਤ ਬਰਬਾਦ ਹੋ ਗਈਆਂ, ਚਾਰੇ ਮਰ ਗਏ, ਤੇ ਜਿਹੜਾ ਇਹੋ ਜਿਹਾ ਚਾਰ ਲੈ ਕੇ ਪਹੁੰਚੇ ਆ, ਅੱਗੇ ਵੀ ਪਹੁੰਚਦੇ ਰਹਿੰਦੇ ਆ।
ਹੂੰ
ਬਹੁਤ ਧੰਨਵਾਦ ਇਹਨਾਂ ਦਾ।
ਮੈਂਬਰ ਸਾਹਿਬ, ਵੱਡਾ ਕਾਰਨ ਕੀ ਮੰਨਦੇ ਹੋ? ਕਿਉਂਕਿ ਲੋਕਾਂ ਨੂੰ ਜਿਹੜੀ ਅਸਲੀਅਤ ਉਹ ਪਤਾ ਨਹੀਂ, ਕਿਉਂਕਿ ਨਾ ਤਾਂ ਕੋਈ ਤਾਂ ਕਹਿ ਰਿਹਾ ਹੜ੍ਹ ਆ ਗਈ, ਕੋਈ ਕਹਿ ਰਿਹਾ ਸੇਮ ਟੁੱਟੀ, ਕੋਈ ਕਹਿ ਰਿਹਾ ਨਹਿਰ ਟੁੱਟੀ, ਅਸਲ ਕਾਰਨ ਕੀ ਮੰਨਦੇ ਹੋ?
ਨਹੀਂ, ਸਾਡੇ ਜੀ ਇਹ ਪਾਣੀ ਨਾ ਅੱਠਾਂ ਦਸਾਂ ਪਿੰਡਾਂ ਦਾ ਇਕੱਠਾ ਹੁੰਦਾ।
ਹਾਂਜੀ ਜੀ।
ਅੱਗੇ ਪਹਿਲੀਆਂ 'ਚ ਕਲਰ ਕੁਲਰ ਪੈ ਜਾਂਦੇ ਸੀ, ਇਹ ਬਹੁਤ ਦੂਰੋਂ ਦੂਰ ਤੋਂ ਲਾ ਕੇ ਪਾਣੀ ਇਕੱਠਾ ਹੁੰਦਾ ਹੈ।
ਜੀ। ਹਾਂ
ਤੇ ਇਹ ਬਾਰਿਸ਼ ਸੀ ਉਹਨਾਂ ਪਿੰਡਾਂ 'ਚ ਹੀ ਜ਼ਿਆਦਾ ਸੀ ਜਿਹੜੇ ਪਿੰਡਾਂ ਦਾ ਸਾਡੇ ਮਾਰ ਪੈਂਦੀ ਆ, ਤੇ ਉਹ ਸਾਰੇ ਪਿੰਡ ਸਾਰਾ ਇੱਥੇ ਇਕੱਠਾ ਹੋ ਗਿਆ।
ਜੀ।
ਇਹ ਜਿਹੜੀ ਸੇਮ ਸੀ ਸਾਫ਼ ਤਾਂ ਹੋਈ ਸੀ, ਪਰ ਉਹ ਥੱਲੇ ਵਿੱਚੋਂ ਉਹਨਾਂ ਨਹੀਂ ਖਿੱਚ ਪਾਈ ਜਿੰਨਾ ਪਾਣੀ ਜਾਣਾ ਖਿੱਚਣਾ ਚਾਹੀਦਾ ਸੀ।
ਹੂੰ ਜੀ।
ਉਹਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ, ਜਿਹੜੇ ਜਿਹੜੇ ਬੰਦੇ ਵਿਚਾਰੇ ਮਾਰੇ ਗਏ ਜਿਵੇਂ ਇਹਦਾ ਹੋਇਆ ਨਾ ਖਰਚਾ ਇਹਨਾਂ ਦਾ ਇੰਨਾ ਹੋ ਗਿਆ, ਲੁਆਈ ਵੀ ਹੋ ਗਈ, ਸਾਰੇ ਖਾਦ ਪਏ ਪਏ ਸੀ, ਹੁਣ ਦੁਬਾਰੇ ਉਦੋਂ ਜ਼ਿਆਦਾ ਉਹਨਾਂ ਦਾ ਖਰਚਾ ਹੋਣਾ।
ਹੂੰ ਜੀ।
ਵੱਧ ਤੋਂ ਵੱਧ ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ, ਜਿਵੇਂ ਖਾਲਸਾ ਏਡ ਵਾਲੇ ਕਰਦੇ ਆ, ਇਹਨਾਂ ਸਰਕਾਰ ਤੋਂ ਵੀ ਚਾਹੀਦੀ ਹੈ ਕੋਈ ਨਾ ਕੁਛ।
ਜੀ।
ਬਿਲਕੁਲ, ਆਪਾਂ ਲੰਬੇ ਸਮੇਂ ਤੋਂ ਖਾਲਸਾ ਏਡ ਨੂੰ ਦੇਖ ਰਹੇ ਹਾਂ, ਇਕੱਲਾ ਆਪਣਾ ਹੀ ਨਹੀਂ, ਵਿਦੇਸ਼ਾਂ 'ਚ ਵੀ ਜਿੱਥੇ ਲੋੜ ਪਈ ਹੈ ਉੱਥੇ ਦਰਦੀਆਂ ਦੇ ਦਰਦ ਜਿਹੜੇ ਵੰਡਾਏ ਗਏ ਹੈ। ਆ ਬੁੱਟਰ ਪਿੰਡ ਲਈ ਤਾਂ ਮੈਂ ਕਹਿੰਦਾ ਵੀ ਬਹੁਤ ਵੱਡੀ ਇਹ ਮਦਦ ਹੈ। ਲੋਕਾਂ ਨੇ ਸਾਰਿਆਂ ਨੇ ਪਾਣੀ ਦੇਖਿਆ ਸੜਕ ਤੇ ਕਿੰਨਾ ਆਇਆ ਤੇ ਖਾਸ ਕਰ ਪਸ਼ੂਆਂ ਦਾ ਬਹੁਤ ਵੱਡੀ ਸੇਵਾ ਹੈ। ਸੋ ਮੈਂ ਪਿੰਡ ਵੱਲੋਂ ਧੰਨਵਾਦ ਕਰਦਾ ਅਤੇ ਅੱਗੇ ਤੋਂ ਇਸੇ ਤਰ੍ਹਾਂ ਮਦਦ ਕਰਦੇ ਰਹਿਣ ਲਈ ਅਪੀਲ ਵੀ ਕਰਦਾ। ਇਹ ਸੜਕ ਤੇ ਜਿਹੜੇ ਸਾਈਫਨ ਬਣਾਏ ਆ ਉਹ ਲੈਵਲ ਨੂੰ ਧਿਆਨ 'ਚ ਰੱਖ ਕੇ ਨਹੀਂ ਬਣਾਏ ਗਏ।
ਜੀ।
ਹੁਣ ਇਹਦਾ ਹੱਲ ਜਾਂ ਤਾਂ ਸਾਈਫਨ ਦੁਬਾਰਾ ਪੱਟ ਕੇ ਬਣਨ ਤੇ ਨਹੀਂ ਫਿਰ ਬੋਰ ਕਰਾਏ ਜਾਣ।
ਜੀ।
ਜਿਹੜੇ ਪੱਕਾ ਹੱਲ ਤਾਂ ਬੋਰ ਹੀ ਹੈ, ਪਾਣੀ ਤਾਂ ਹਰ ਵਾਰੀ ਆਉਣਾ ਹੀ ਆਉਣਾ। ਹੁਣ ਇੱਥੇ ਸਾਰੇ ਪਿੰਡਾਂ ਦਾ ਥਾਂ ਨੀਵਾਂ ਹੈ ਤੇ ਕਿਸਾਨ ਫਿਰ ਹਰ ਸਾਲ ਮਰਦੇ ਰਹੇ ਤਾਂ ਬਹੁਤ ਔਖਾ ਹੈ। ਸੋ ਸਰਕਾਰ ਜੇ ਇਹ ਮਦਦ ਕਰ ਦੇਵੇ ਬੋਰ ਕਰਨ ਦੀ ਤਾਂ ਬਹੁਤ ਵੱਡੀ ਇੱਕ ਕਿਰਪਾ ਹੋਊ।
ਕੀ ਨਾਮ ਹੈ ਤੁਹਾਡਾ?
ਜਗਪਾਲ ਸਿੰਘ।
ਜਗਪਾਲ ਜਗਪਾਲ ਜੀ, ਕਿੰਨੇ ਕਿੱਲੇ ਸੀਗੇ ਤੁਹਾਡੇ?
ਮੇਰੇ ਤਾਂ ਪੱਠੇ ਹੀ ਸੀ।
ਇਕੱਠੇ ਸੀ? ਅੱਛਾ ਜੀ।
ਹਾਂਜੀ, ਅੱਧਾ ਕੁ ਕਿੱਲਾ।
ਕਿੰਨੇ ਕਿੱਲੇ ਸੀਗੇ ਤੁਹਾਡੇ? ਅੱਧਾ ਕਿੱਲੇ ਸੀਗੀ ਤੁਹਾਡੀ?
ਚਾਰ ਕਨਾਲਾਂ ਹੀ ਹੈ ਜੀ।
ਕੀ ਬੀਜਿਆ ਸੀਗਾ?
ਚਰੀ ਬੀਜੀ ਵੀ ਸੀ।
ਚਰੀ ਬੀਜੀ, ਖਰਾਬ ਹੋ ਗਈ ਸਾਰੀ?
ਹਾਂ ਹਾਂ, ਖਰਾਬ ਹੋ ਗਈ। ਪਾਣੀ ਪਾਣੀ ਨਾਲ।
ਹੁਣ ਖਾਲਸਾ ਏਡ ਵਾਲੇ ਆਏ ਆ ਮਦਦ ਕਰਨ ਲਈ, ਕੀ ਕਹਿਣਾ ਚਾਹੁੰਦੇ ਹੋ?
ਬੜੀ ਮਿਹਰਬਾਨੀ ਇਹਨਾਂ ਦੀ ਜੀ, ਜਿਹੜਾ ਇਹ ਸਾਡਾ ਆਹ ਤਾਂ ਪਹਿਲੀ ਤਰਫ ਹੈ ਜਿਹੜੀ ਇਹ ਦੂਜੇ ਦਿਨ ਹੀ ਇਹ ਆ ਗਏ ਹੈ।
ਹਾਂ, ਸਰਕਾਰੀ ਸਰਕਾਰੀ ਮੁਲਾਜ਼ਮ ਇੱਥੇ ਪਹੁੰਚੇ ਸੀ, ਕਾਫੀ ਸਾਰੇ ਲੀਡਰ ਹੀ ਪਹੁੰਚੇ, ਕੀ ਦਿੱਤਾ ਉਹਨਾਂ ਨੇ?
ਹਾਂ, ਪਹਿਲੀ ਤਰਫ ਹੈ ਜੀ। ਹਾਂ ਹਾਂਜੀ। ਹਾਂ, ਇਹ ਅਚਾਰ ਵਾਲਾ ਹੈ। ਹਾਂ,
ਨਹੀਂ, ਲੀਡਰ ਇੱਥੇ ਪਹੁੰਚੇ ਸੀ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੇ ਕੁਝ ਦਿੱਤਾ ਕਿ ਬਿਆਨ ਹੀ ਦਿੱਤਾ?
ਨਹੀਂ, ਪਹਿਲਾਂ ਤਾਂ ਆਈ ਨਹੀਂ ਗੀ, ਕੋਈ ਪਾਰਟੀ ਨਹੀਂ ਆਈ।
ਹਾਂ, ਫਿਰ ਕੀ ਕਹਿ ਕੇ ਜਦੋਂ ਆਏ ਸੀ?
ਹਾਂ, ਇਹ ਤੁਸੀਂ ਆਏ ਹੋ ਪਰਸੋਂ ਜੀ, ਤੇ ਆ ਦੂਜੇ ਦਾ ਇੱਕ ਦਿਨ ਸੰਨ ਪਾ ਕੇ ਤੁਸੀਂ ਅਚਾਰ ਲਿਆ, ਹੋਰ ਨਹੀਂ ਆਇਆ ਜੀ ਕੋਈ ਵੀ।
ਜੀ। ਦਰਸ਼ਕੋ, ਖਾਲਸਾ ਏਡ ਦੇ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਆ, ਪਿੰਡ ਦੇ ਮੋਹਤਬਾਰ ਬੰਦੇ ਜਿਨ੍ਹਾਂ ਦੇ ਵਿੱਚ ਚੇਅਰਮੈਨ, ਡਾਕਟਰ, ਪੰਚਾਇਤ ਮੈਂਬਰ, ਤੇ ਉਹਨਾਂ ਨੇ ਸਰਕਾਰ ਤੋਂ ਇਹ ਵੀ ਮੰਗ ਕੀਤੀ ਹੈ ਕਿ ਬੇਸ਼ੱਕ ਵੱਖ-ਵੱਖ ਪਾਰਟੀਆਂ ਦੇ ਆਗੂ ਇੱਥੇ ਪਹੁੰਚੇ ਸੀ, ਅ, ਫਿਲਹਾਲ ਉਹਨਾਂ ਨੇ ਸਿਰਫ ਬਿਆਨਬਾਜ਼ੀ ਕਰਕੇ ਚਲੇ ਗਏ ਆ, ਕੋਈ ਰਾਹਤ ਨਹੀਂ ਪਹੁੰਚਾਈ ਗਈ। ਖਾਲਸਾ ਏਡ ਦੀ ਉਹਨਾਂ ਨੇ ਅ, ਜਿਹੜੀ ਸ਼ਲਾਘਾ ਕੀਤੀ ਹੈ ਕਿ ਇਹਨਾਂ ਨੇ ਕਹਿੰਦੇ ਨਹੀਂ, ਇਹ ਕਰਕੇ ਦਿਖਾਉਂਦੇ ਆ। ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਹੜ੍ਹ ਪੀੜਤ ਨਾਲ ਕੁਦਰਤੀ ਆਫਤ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਖਾਲਸਾ ਏਡ ਖੜਦੀ ਆ। ਤਾਂ ਅ, ਪਿੰਡ ਵਾਸੀਆਂ ਨੇ ਜਿਹੜੀ ਮੰਗ ਕੀਤੀ ਆ ਕਿ ਸਰਕਾਰ ਨੂੰ ਇਹਦਾ ਜਿਹੜਾ ਜ਼ਮੀਨੀ ਪੱਧਰ ਨੀਵਾਂ, ਉਹਦਾ ਵੀ ਕੋਈ ਨਾ ਕੋਈ ਅ, ਪੁਖਤੇ ਪ੍ਰਬੰਧ ਕਰਨੇ ਚਾਹੀਦੇ ਆ। ਸੋ ਜਲਦੀ ਹੋਰ ਅਪਡੇਟ ਲੈ ਕੇ ਮਿਲਦੇ ਆ, ਬਣੇ ਰਹੋ Jvs times ਦੇ ਨਾਲ।